ਨਿਬੜ ਲੈਣ ਤੇ ਨਿਬੜ ਲੈਣ ਦਿਓ ਮੇਸੀ ਸਿਆ, ਜੱਫੇ ਲੱਗਣੇ ਆ ਪੁੱਤਰਾ।
ਆਓ ਸਾਹਮਣੇ ਕਹਿੰਦੇ ਰੇਡਾਂ ਵੀ ਪੈਣਗੀਆਂ, ਜੱਫੇ ਵੀ ਲੱਗਣਗੇ। ਮੈਂ ਬੇਨਤੀ ਕਰਦਾ ਕਿਰਪਾ ਕਰਕੇ, ਮੈਂ ਸਵਰਨ ਨੂੰ ਬੇਨਤੀ ਕਰਦਾ ਵੀ ਸਵਰਨ ਕਿਰਪਾ ਕਰਕੇ ਗਰਾਊਂਡ ਦੇ ਵਿੱਚ ਆ ਜਾਵੇ। ਸਵਰਨ ਨੂੰ ਬੇਨਤੀ ਕਰਦੇ ਆ। ਆਓ ਢੋਲ ਵੱਜ ਰਹੇ ਮੇਰੇ ਮਿੱਤਰੋ, ਆਓ ਦੁਨੀਆ ਨੱਚੀ ਜਾਂਦੀ ਆ। ਬਹਿ ਜਾ ਬਹਿ ਜਾ ਹੋ ਗਈ ਤੇ ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾ ਬਹਿ ਜਾ ਹੋ ਗਈ ਆ। ਆ ਕਹਿੰਦੇ ਜਲਾਲਪੁਰੀਆ ਪਾਲਾ ਮੇਰੇ ਮਿੱਤਰੋ, ਉਹ ਟਰਾਈ ਕਰਦਾ, ਲੱਗਦਾ ਜ਼ੋਰ, ਉਹ ਤਾੜੀ ਤੇ ਵੱਜੂਗੀ ਓਏ, ਤਾੜੀ ਤੇ ਕਹਿੰਦੇ ਵੱਜੂਗੀ ਜਲਾਲਪੁਰੀਆ ਪਾਲਾ ਨੂੰ। ਚਲਾਕ ਪੀੜ੍ਹੀ ਚਾਰ ਦੀ, ਲੱਡੂ ਪਾਈਆ ਦੇ ਕੇ ਭਾਲਦੀ ਆ।
ਲੱਡੂ ਪਾਈਆ ਦੇ ਕੇ ਭਾਲਦੀ ਆ ਵੀ ਦੇ ਲੋ। ਦੇਖੋ ਅੱਜ ਮੇਰੇ ਮਿੱਤਰੋ, ਹੋ ਸਿਰਾ ਖੇਡ ਕਬੱਡੀ ਦਾ ਜਲਾਲਪੁਰੀਆ ਆ ਕਲੋਜ਼ ਫਾਈਟਰ 1000 ਰਾਏ ਬ੍ਰਦਰ ਵੱਲੋਂ ਤਿੰਨ ਜੱਫਿਆਂ ਦਾ ਦਿੱਤਾ ਜਾਣਾ ਹੈ।